ਸਾਰੇ ਸਾਡੇ ਸਤਕਾਰਯੋਗ ਸਾਥੀਆਂ ਨੂੰ ਸਾਡੇ ਐਮਐਲਏ ਸਹਿਬਾਨ ਮੈਡਮ ਅਮਨਦੀਪਰ अरोड़ा ਜੀ ਲਾਡੀਟੋਸ ਜੀ ਮਨਜੀਤ ਬਲਾਸਤੁਰ ਜੀ ਔਰ ਅਮਰਿਤਪਾਲ ਸੋਖਾਨਾ ਜੀ ਔਰ ਸਾਰੇ ਹੀ ਸਾਡੇ ਸਰਕਾਰਯੋਗ ਸਾਥੀ ਵਰਕਰਸ ਵਲੰਟੀਅਰਸ ਅਹੁਦੇਦਾਰ ਔਰ ਉਹ ਸਾਥੀ ਜਿਹੜੇ ਜਿਨ੍ਹਾਂ ਨੂੰ ਟਰਸਟੀ ਦੀ ਜ਼ਿੰਮੇਵਾਰੀ ਪਾਰਟੀ ਔਰ ਸਰਕਾਰ ਵੱਲੋਂ ਦਿੱਤੀ ਗਈ ਹੈ ਅੱਜ ਉਹਨਾਂ ਨੇ ਰਮਨ ਮਿੱਕਲ ਜੀ ਨੇ ਅਹੁਦਾ ਸੰਭਾਲਿਆ ਐਜ਼ ਚੇਅਰਮੈਨ ਇੰਪਰੂਵਮੈਂਟ ਟਰਸਟ ਮੋਗਾ ਸੋ ਰਮਨ ਜੀ ਨੂੰ ਤੇ ਸਾਰੇ ਮੋਗਨ ਵਾਸੀਆਂ ਨੂੰ ਸਾਰਿਆਂ ਨੂੰ ਬਹੁਤ-ਬਹੁਤ ਮੁਬਾਰਕਬਾਦ ਮੈਂ ਸਮਝਦਾ ਕਿ ਇਹਨਾਂ ਨੂੰ ਇਹ ਜ਼ਿੰਮੇਵਾਰੀ ਮਿਲਣ ਦੇ ਨਾਲ ਸ਼ਹਿਰ ਹੀ ਨਹੀਂ ਪੂਰੇ ਇਲਾਕੇ ਦੇ ਵਿੱਚ ਲੋਕਾਂ ਨੂੰ ਸਹੂਲਤ ਹੋਏਗੀ ਲੋਕਾਂ ਦੇ ਕੰਮ ਕਰਨੇ ਜਿਹੜੇ ਉਹ ਪਹਿਲਾਂ ਨਾਲੋਂ ਵੀ ਵੱਧ ਸਪੀਡ ਦੇ ਉੱਪਰ ਹੋਣਗੇ ਔਰ ਇਹਦੇ ਨਾਲ ਪਾਰਟੀ ਵੀ ਮਜ਼ਬੂਤ ਹੋਏਗੀ ਔਰ ਸਾਡੇ ਜਿਹੜੇ ਪੁਰਾਣੇ ਸਾਥੀ ਵਰਕਰਸ ਨੇ ਵੋਲੰਟੀਅਰਸ ਨੇ ਉਹਨਾਂ ਦੀ ਹੋਰ ਮੈਂ ਸਮਝਦਾ ਕਿ ਹੌਸਲ ਵਰ ਰਹੀ ਹੋਈ ਕਿਉਂਕਿ ਬੜੇ ਪੁਰਾਣੇ ਸਾਥੀ ਨੇ ਬੜੀ ਕਮਿਟਮੈਂਟ ਰਹੀ ਹੈ ਇਹਨਾਂ ਦੀ ਲੋਕਾਂ ਪ੍ਰਤੀ ਵੀ ਸ਼ਹਿਰ ਪ੍ਰਤੀ ਵੀ ਔਰ ਪਾਰਟੀ ਪ੍ਰਤੀ ਵੀ ਸੋ ਰਮਨ ਜੀ ਨੂੰ ਔਰ ਸਾਰੇ ਸਾਥੀਆਂ ਨੂੰ ਬਹੁਤ-ਬਹੁਤ ਤਾਰਕਾ ਔਰ ਮੈਂ ਉਮੀਦ ਆਸ ਔਰ ਵਿਸ਼ਵਾਸ ਦਵਾਉਣਾ ਸ਼ਹਿਰ ਨੂੰ ਔਰ ਪੂਰੇ ਜ਼ਿਲ੍ਹੇ ਨੂੰ ਕਿ ਜੋ ਪਿਛਲੇ 3 ਸਾਲਾਂ ਤੋਂ ਭਗਵੰਤ ਸਿੰਘ ਜੀ ਦੀ ਸਰਕਾਰ ਵੱਲੋਂ ਡਵੈਲਪਮੈਂਟ ਦੇ ਕੰਮ ਕੀਤੇ ਜਾ ਰਹੇ ਨੇ ਉਹਨਾਂ ਕੰਮਾਂ ਦੀ ਸਪੀਡ ਹੈ ਜਿਹੜੀ ਹੌਨ ਮਲਟੀਪਲ ਟਾਈਮਸ ਹੈ ਜਿਹੜੀ ਉਹ ਵਧਣ ਜਾ ਰਹੀ ਹੈ ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਇਸ ਤਰੀਕੇ ਨਾਲ ਤੁਸੀਂ ਦੇਖਿਆ ਇੱਕ ਬਹੁਤ ਹੀ ਇਨਕਲੂਸਿਵ ਬਹੁਤ ਹੀ ਵਧੀਆ ਸਰਪੱਖੀ ਵਿਕਾਸਾਤ ਬਜਟ ਬਜਟ ਹੈ ਜਿਹੜਾ ਕੋਈ ਪੰਜਾਬ ਸਰਕਾਰ ਨੇ ਪੇਸ਼ ਕੀਤਾ ਹੈ ਸ਼ਹਿਰਾਂ ਦੇ ਵਿਕਾਸ ਵਾਸਤੇ ਖਾਸ ਤੌਰ ਤੇ ਉਹਦੇ ਵਿੱਚ ਪ੍ਰੋਵੀਜ਼ਨਸ ਕੀਤੇ ਗਏ ਨੇ ਜਿਹਦੀ ਵਜ੍ਹਾ ਕਰਕੇ ਮੈਨੂੰ ਵਿਸ਼ਵਾਸ ਨਾਲ ਕਹਿਤਾ ਹਾਂ ਕਿ ਉਹਗਾ ਸ਼ਹਿਰ ਦੇ ਦੇ ਡਿਵੈਲਪਮੈਂਟ ਦੇ ਕੰਮ ਜਿਹੜੇ ਬਹੁਤ ਵੱਡੇ ਪੱਧਰ ਦੇ ਉੱਪਰ ਹੋਣਗੇ ਸਰ ਐਮਐਲਏ ਸਾਹਿਬ ਉਹਨਾਂ ਵਿਧਾਨ ਸਭਾ ਸੁਣਿਆ ਸੀਗਾ ਲਾਡੀ ਟੋਸੀ ਵਾਲਾ ਵੱਲੋਂ ਕਿ ਮੋਕੇ ਨਾਲ ਮਤریہ ਸ਼ੁਰੂ ਕੀਤਾ ਜਾਂਦਾ ਡਾਕਟਰ ਦੀ ਜਿਹੜੀ ਆ ਕਾਫੀ ਕਮੀ ਜਿਹੜੀ ਚੱਲ ਰਹੀ ਹੈ ਸਰ ਆ ਦੇਖੋ ਇਸ ਤਰ੍ਹਾਂ ਕਿ ਇਹ ਇਸ਼ੂ ਹੋਇਆ ਸੀ ਔਰ ਮੈਂ ਸਮਝਦਾ ਕਿ ਵਿਧਾਨ ਸਭਾ ਇੱਕ ਪਵਿੱਤਰ ਮੰਦਿਰ ਹੈ ਜਿੱਥੇ ਜਿੱਥੇ ਜਿਸ ਪਵਿੱਤਰ ਮੰਦਿਰ ਦਾ ਮਕਸਦ ਹੀ ਇਹੀ ਹੈ ਕਿ ਚੁਣੇ ਹੋਏ ਨੁਮਾਇੰਦੇ ਨੇ ਜਿਹੜੇ ਉਹ ਲੋਕਾਂ ਦੀ ਆਵਾਜ਼ ਹੈ ਜਿਹੜੀ ਉਹ ਉਠਾਉਣਾ ਸੋ ਜਿੱਥੇ ਸਾਨੂੰ ਇਸ ਗੱਲ ਦੀ ਦੀ ਖੁਸ਼ੀ ਹੈ ਕਿ ਚਾਹੇ ਆਪਦੀ ਪਾਰਟੀ ਦੇ ਹੀ ਸਾਥੀ ਨੇ ਪਰ ਫਿਰ ਵੀ ਲਾਡੀ ਜੀ ਹੋਣਾ ਨੇ ਜਾਂ ਕਿਸੇ ਹੋਰ ਸਾਥੀ ਨੇ ਵੀ ਜੇ ਲੋਕਾਂ ਦੀ ਗੱਲ ਚੱਕੀਏ ਤੇ ਇਹਦਾ ਮਤਲਬ ਕਿ ਲੋਕਾਂ ਦੀ ਨੂੰ ਸਰਵਿਸਿਜ਼ ਦੇਣ ਦੇ ਲਈ ਲੋਕਾਂ ਦੀ ਸੇਵਾ ਦੇ ਲਈ ਸਾਡੇ ਸਾਥੀ ਨੇ ਜਿਹੜੇ ਉਹ ਵਚਨਬੱਧ ਨੇ ਨੰਬਰ 1 ਨੰਬਰ 2 ਇਹਦੇ ਵਿੱਚ ਕੋਈ ਦੋਰ ਆਇਆ ਨਹੀਂ ਕਿ ਪਿਛਲੇ ਸਮੇਂ ਦੇ ਵਿੱਚ ਜਿਸ ਤਰੀਕੇ ਦੇ ਨਾਲ ਅ ਪਿਛਲੀਆਂ ਸਰਕਾਰਾਂ ਵੱਲੋਂ ਭਰਤੀਆਂ ਨਹੀਂ ਹੁੰਦੀਆਂ ਸੀਗੀਆਂ ਤੇ ਅਖੀਰ ਜਦੋਂ ਪੌਣੇ 5 ਸਾਲ ਲੰਘ ਜਾਂਦੇ ਸੀਗੇ ਉਦੋਂ ਭਰਤੀਆਂ ਦੀ ਪ੍ਰਕਿਰਿਆ ਸ਼ੁਰੂ ਹੁੰਦੀ ਸੀਗੀ ਤੇ ਫਿਰ ਉਹ ਕਦੇ ਵੀ ਸਿਰੇ ਨਹੀਂ ਚੜਦੀਆਂ ਸੀਗੀਆਂ ਇਸੇ ਵਜ੍ਹਾ ਕਰਕੇ ਅਸੀਂ ਪਹਿਲੇ ਦਿਨ ਤੋਂ ਜਦੋਂ ਤੋਂ ਸਰਕਾਰ ਬਣੀ ਹੈ ਉਦੋਂ ਤੋਂ ਹੀ ਅਸੀਂ ਇਹ ਭਰਤੀਆਂ ਦਾ ਕੰਮ ਸ਼ੁਰੂ ਕੀਤਾ ਚਾਹੇ ਉਹ ਹੈਲਥ ਹੈ ਐਜੂਕੇਸ਼ਨ ਹੈ ਚਾਹੇ ਸਪੋਰਟਸ ਹੈ ਤੇ ਚਾਹੇ ਬਾਕੀ ਵਿਭਾਗ ਨੇ ਤੇ ਜਿਹਦੀ ਵਜ੍ਹਾ ਕਰਕੇ ਅੱਜ 52 ਹਜ਼ਾਰ ਦੇ ਕਰੀਬ ਨੌਕਰੀਆਂ ਜਿਹੜੀਆਂ ਅਸੀਂ ਦਿੱਤੀਆਂ ਜਾ ਚੁੱਕੀਆਂ ਹੁਣ ਜੋ ਪਿਛਲੀਆਂ ਇਨੀਆਂ ਸ਼ਾਰਟਫਾਲਸ ਨੇ ਇਨੀਆਂ ਕਮੀਆਂ ਨੇ ਡਾਕਟਰਾਂ ਦੀਆਂ ਪੈਰਾਮੈਡੀਕਲ ਸਟਾਫ ਦੀਆਂ ਨਰਸਿਸ ਦੀਆਂ ਉਹਨਾਂ ਨੂੰ ਘਰ ਦੇ ਪਰਦੇ ਥੋੜਾ ਸਮਾਂ ਤਾਂ ਲੱਗੇਗਾ ਤੁਸੀਂ ਸ਼ਾਇਦ ਤੁਹਾਡੇ ਧਿਆਨ ਦੇ ਵਿੱਚ ਜੋ ਲਾਡੀ ਜੀ ਨੇ ਕਿਹਾ ਉਹ ਤਾਂ ਤੁਸੀਂ ਔਰ ਸਾਰੇ ਪੰਜਾਬ ਨੇ ਸੁਣਿਆ ਪਰ ਜੋ ਮੈਂ ਬਜਟ ਸਪੀਚ ਦੇ ਉੱਪਰ ਕਿਹਾ ਜੋ ਕੈਗ ਦੀਆਂ ਰਿਪੋਰਟਾਂ ਸੀਗੇ ਸੀਏਜੀ ਦੀਆਂ ਰਿਪੋਰਟਾਂ 2017 ਤੋਂ ਲੈ ਕੇ 22 ਤੱਕ ਪੇਸ਼ ਕੀਤੀਆਂ ਔਰ ਉਹ ਸੀਏਜੀ ਰਿਪੋਰਟ ਵੀ ਸੀਗੀ ਹੈਲਥ ਦੇ ਉੱਪਰ ਜੋ ਕਿ ਗਵਰਨਮੈਂਟ ਆਫ ਇੰਡੀਆ ਨੇ ਰਿਲੀਜ਼ ਕੀਤੀ ਸੀ ਜਿਦੇ ਵਿੱਚ 68 68% ਤੱਕ 68 70% ਤੱਕ ਡਾਕਟਰਸ ਦੀਆਂ ਲੈਬ اٹੈਂਡੈਂਟਸ ਦੀਆਂ ਨਰਸਿਸ ਦੀਆਂ ਹੈਲਨਸ ਦੀਆਂ ਪੈਰਾਮੈਡੀਕਲ ਸਟਾਫ ਦੀਆਂ ਦੀਆਂ ਜਿਹੜੀਆਂ ਵੈਕੈਂਸੀਆਂ ਪਈਆਂ ਸੀਗਾ 60 70% ਵੈਕੈਂਸੀਆਂ ਪਈਆਂ ਹੋਣਗੀਆਂ ਇਹਨੂੰ ਭਰਨ ਦੇ ਵਿੱਚ ਟਾਈਮ ਲੱਗੂਗਾ ਇਹ ਪਿਛਲੀ ਸਰਕਾਰ ਦੇ ਸਮੇਂ ਸੀਗਾ ਕਿ ਇੱਕ ਦੋ ਸਕੀਮਾਂ ਸੀਗਾ ਇੱਕ ਪੰਜਾਬ ਨਿਰੋਗੀ ਸਕੀਮ ਸੀਗੀ ਔਰ ਇੱਕ ਮੁੱਖ ਮੰਤਰੀ ਕੈਂਸਰ ਰਾਹਤ ਯੋਜਨਾ ਸੀਗੀ ਸਰਕਾਰ ਦੀ ਜਿਹਦੇ ਵਿੱਚ ਕੈਂਸਰ ਔਰ ਬਾਕੀ ਬਿਮਾਰੀਆਂ ਦੇ ਪੀੜਤ ਲੋਕਾਂ ਨੂੰ 1.5 ਲੱਖ ਰੁਪਏ ਜਿਹੜਾ ਉਹ ਮਿਲਦਾ ਸੀ ਇਲਾਜ ਕਰਾਉਣ ਦੇ ਲਈ ਤੇ ਤੁਹਾਨੂੰ ਇਹ ਜਾਣ ਕੇ ਹੈਰਾਨੀ ਵੀ ਹੋਊਗੀ ਔਰ ਪਰੇਸ਼ਾਨੀ ਵੀ ਹੋਊਗੀ ਕਿ ਪਿਛਲੀ ਸਰਕਾਰ ਦੇ ਕਾਂਗਰਸ ਸਰਕਾਰ ਦੇ ਸਮੇ 82 ਕਰੋੜ ਰੁਪਏ ਉਹਦਾ ਖਾਤੇ ਦੇ ਵਿੱਚ ਤਾਂ ਪਿਆ ਰਹਾ ਪਰ ਲੋਕਾਂ ਨੂੰ ਨਹੀਂ ਦਿੱਤਾ 82 ਕਰੋੜ ਰੁਪਏ ਦੇ ਨਾਲ 5500 ਕੈਂਸਰ ਪੀੜਤਾਂ ਨੂੰ ਇਲਾਜ ਕਰਾ ਕੇ ਉਹਨਾਂ ਦੀ ਜਾਨ ਬਚਾਈ ਸੀ ਜਿ ਜਾਂ ਸਕਦੀ ਸੀ ਪਰ ਪਿਛਲੇ ਸਰਕਾਰਾਂ ਨੇ ਗੌਰ ਨਹੀਂ ਕੀਤੀ ਸੋ ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਮੈਂ ਇਸ ਕਰਕੇ ਦੱਸਿਆ ਤੁਹਾਨੂੰ ਕਿ ਜਦੋਂ ਇੱਕ ਇੰਨਾ ਵਿਗੜਿਆ ਤਿਗੜਿਆ ਇੱਕ ਇੰਨਾ ਇੰਨਾ ਨਕਾਰਾ ਸਿਸਟਮ ਤੁਹਾਨੂੰ ਵਿਰਾਸਤ ਦੇ ਵਿੱਚ ਮਿਲਿਆ ਹੋਵੇ ਤੇ ਉਹਨੂੰ ਦੁਰਸਤ ਕਰਨ ਨੂੰ ਪਹਿਸ਼ਾ ਥੋੜਾ ਟਾਈਮ ਤਾਂ ਲੱਗਦਾ ਹੀ ਹੈ ਤੇ ਉਸੇ ਦੀ ਆਵਾਜ਼ ਹੈ ਜਿਹੜੀ ਉਹ ਮੇਰੇ ਵੀ ਗਲੈਡਟੋ ਉਸ ਦੀ ਨਿ ਵਿਧਾਨ ਸਭਾ ਚੱਕੀ ਪਾਟਨਗੰਜ ਦਾ ਮੁੰਡਾ ਵੀ ਚੱਕਿਆ ਮੈਡਮ